ਲੋਕ ਸਭਾ ਚੋਣਾਂ ਨਜ਼ਦੀਕ ਨੇ ਔਰ ਪੰਜਾਬ ਦੀ ਸਿਆਸਤ ਵੱਖਰੇ ਗੇੜ ਭੰਨਦੀ ਪਈ ਹੈ। ਇਹਨਾਂ ਗੇੜਾਂ ਦੇ ਵਿੱਚ ਖਾਸ ਕਰਕੇ ਹੁਣ ਰਵਾਇਤੀ ਪਾਰਟੀਆਂ ਜਿਹੜੀਆਂ ਨੇ ਉਹ ਜ਼ਰੂਰ ਉਲਝ ਰਹੀਆਂ ਨੇ ਔਰ ਖਾਸ ਕਰਕੇ ਕਾਂਗਰਸ ਪਾਰਟੀ ਜਿਹੜੀ ਹੈ, ਕਾਂਗਰਸ ਪਾਰਟੀ ਨੂੰ ਵੱਡਾ ਲਾਸ ਝੱਲਣਾ ਪੈ ਰਿਹਾ ਆ ਔਰ ਆਉਂਦੇ ਸਮੇਂ ਦੇ ਵਿੱਚ ਪੈ ਸਕਦਾ ਵੀ ਹੈ। ਜੇ ਗੱਲ ਕਰੀਏ ਕਾਂਗਰਸ ਦੀ ਤੇ ਪਰਨੀਤ ਕੌਰ ਜਿਹੜੇ ਕਾਂਗਰਸ ਦੇ ਵਿੱਚ ਪੰਜ ਵਾਰ ਇਲੈਕਸ਼ਨਸ ਲੜ ਚੁੱਕੇ ਨੇ ਐਮਪੀ ਦੀਆਂ ਔਰ ਚਾਰ ਵਾਰ ਐਮਪੀ ਰਹਿ ਚੁੱਕੇ ਨੇ, ਉਹ ਪਰਨੀਤ ਕੌਰ ਲੰਘੇ ਕੱਲ ਕਾਂਗਰਸ ਨੂੰ ਅਲਵਿਦਾ ਕਹਿ ਕੇ ਔਰ ਭਾਜਪਾ ਜੁਆਇਨ ਕਰ ਗਏ ਨੇ। ਭਾਜਪਾ ਦੇ ਵਿੱਚ ਕੈਪਟਨ ਪਰਿਵਾਰ ਇਕੱਠਾ ਹੋ ਗਿਆ, ਜਿਸ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ, ਪਰ ਉਹਨਾਂ ਦੇ ਪਤਨੀ ਪਰਨੀਤ ਕੌਰ ਔਰ ਬੇਟੀ ਜੈ ਇੰਦਰ ਕੌਰ ਇਕੱਠੇ ਹੁਣ ਆਪਣਾ ਸਿਆਸੀ ਸਫ਼ਰ ਸ਼ੁਰੂ ਕਰ ਰਹੇ ਨੇ। ਭਾਜਪਾ ਦੇ ਵਿੱਚ ਸ਼ਮੂਲੀਅਤ ਕਰ ਗਏ ਨੇ ਲੰਘੇ ਕੱਲ ਪਰਨੀਤ ਕੌਰ, ਜਿੱਥੇ ਸੁਨੀਲ ਜਾਖੜ ਜਿਹੜੇ ਪੰਜਾਬ ਭਾਜਪਾ ਦੇ ਪ੍ਰਧਾਨ ਨੇ ਉਹ ਸ਼ਾਮਿਲ ਰਹੇ ਔਰ ਨਾਲ ਨਾਲ ਜੇਪੀ ਨੱਡਾ ਉੱਥੇ ਸ਼ਾਮਿਲ ਰਹੇ। ਉਹਨਾਂ ਦੀ ਹਾਜ਼ਰੀ ਦੇ ਵਿੱਚ ਪਰਨੀਤ ਕੌਰ ਬੀਜੇਪੀ ਦਾ ਪੱਲਾ ਫੜ ਲੈਂਦੇ ਨੇ। ਹਾਲਾਂਕਿ ਇਸ ਚੀਜ਼ ਦਾ ਅਨੁਮਾਨ ਬੜੀ ਦੇਰ ਪਹਿਲਾਂ ਹੀ ਲੱਗ ਗਿਆ ਸੀ, ਉਸ ਵੇਲੇ ਹੀ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਭਾਜਪਾ ਦਾ ਪੱਲਾ ਫੜਿਆ ਸੀ। ਅੱਜ ਤੋਂ ਦੋ ਸਾਲ ਪਹਿਲਾਂ ਜਦੋਂ ਕੈਪਟਨ ਅਮਰਿੰਦਰ ਸਿੰਘ ਭਾਜਪਾ ਜੁਆਇਨ ਕਰ ਜਾਂਦੇ ਨੇ, ਉਸ ਤੋਂ ਬਾਅਦ ਹੀ ਪਰਨੀਤ ਕੌਰ ਦੀਆਂ ਗਤੀਵਿਧੀਆਂ ਜਿਹੜੀਆਂ ਨੇ ਉਹ ਐਂਟੀ ਕਾਂਗਰਸ ਐਲਾਨ ਦਿੱਤੀਆਂ ਗਈਆਂ ਸੀ। ਯਾਨੀ ਕਿ ਉਦੋਂ ਤੋਂ ਹੀ ਕਿਤੇ ਨਾ ਕਿਤੇ ਪਹਿਲਾਂ ਖਦਸ਼ੇ ਸ਼ੁਰੂ ਹੋਏ ਔਰ ਉਸ ਤੋਂ ਬਾਅਦ ਕਾਂਗਰਸ ਦੇ ਸੀਨੀਅਰ ਲੀਡਰਸ ਵੀ ਇਹ ਭਾਂਪ ਗਏ ਸਨ ਕਿ ਪਰਨੀਤ ਕੌਰ ਹੁਣ ਅੰਦਰ ਖਾਤੇ ਭਾਜਪਾ ਦੇ ਹੱਕ ਦੇ ਵਿੱਚ ਪੂਰ ਰਹੇ ਨੇ, ਯਾਨੀ ਕਿ ਆਪਣੇ ਪਤੀ ਦੇ ਹੱਕ ਦੇ ਵਿੱਚ ਪੂਰ ਰਹੇ ਨੇ। ਇੱਕ ਪਾਸੇ ਪਰਨੀਤ ਕੌਰ ਜਿਹੜੇ ਅਜੇ ਤੱਕ ਪਟਿਆਲਾ ਤੋਂ ਕਾਂਗਰਸ ਦੇ ਐਮਪੀ ਸਨ, ਉੱਥੇ ਹੀ ਹੁਣ ਭਾਜਪਾ ਦੇ ਵਿੱਚ ਸ਼ਮੂਲੀਅਤ ਕਰ ਗਏ ਨੇ, ਭਾਜਪਾ ਦੇ ਵਿੱਚ ਐਂਟਰੀ ਮਾਰ ਗਏ ਨੇ ਔਰ ਇਹ ਵੀ ਸੰਭਾਵੀ ਤੌਰ ਦੇ ਉੱਤੇ ਕਿਹਾ ਜਾ ਰਿਹਾ ਕਿ ਭਾਜਪਾ ਪਰਨੀਤ ਕੌਰ ਨੂੰ ਪਟਿਆਲਾ ਤੋਂ ਇਲੈਕਸ਼ਨ ਲੜਾਉਣ, ਯਾਨੀ ਕਿ ਪਟਿਆਲਾ ਸੀਟ ਤੇ ਪਰਨੀਤ ਕੌਰ ਭਾਜਪਾ ਦੇ ਬੈਨਰ ਹੇਠ ਚੋਣ ਲੜਨ। ਪਰ ਦੂਜੇ ਪਾਸੇ ਇਸ ਮਾਮਲੇ ਨੂੰ ਲੈ ਕੇ ਸਾਫ਼ ਤੌਰ ਦੇ ਉੱਤੇ ਵਿਵਾਦ ਭਖ ਚੁੱਕਿਆ ਆ। ਪ੍ਰਤਾਪ ਸਿੰਘ ਬਾਜਵਾ ਨੇ ਪਰਨੀਤ ਕੌਰ ਦੀ ਇਸ ਸਿਆਸੀ ਛਾਲ ਦੇ ਉੱਤੇ ਇਤਰਾਜ਼ ਜਤਾਇਆ। ਉਹਨਾਂ ਨੇ ਨਾ ਸਿਰਫ ਪਰਨੀਤ ਕੌਰ ਤੇ ਨਿਸ਼ਾਨੇ ਸਾਧੇ, ਸਗੋਂ ਕੈਪਟਨ ਅਮਰਿੰਦਰ ਸਿੰਘ ਉੱਤੇ ਵੀ ਨਿਸ਼ਾਨੇ ਸਾਧੇ ਨੇ। ਉਹਨਾਂ ਨੇ ਸਾਫ਼ ਕਿਹਾ ਕਿ ਪਰਨੀਤ ਕੌਰ ਆਪ ਤਾਂ ਇੱਕ ਮਹੀਨੇ ਦੀ ਤਨਖਾਹ ਛੱਡ ਕੇ ਰਾਜ਼ੀ ਨਹੀਂ ਸਨ, ਪਰ ਹੁਣ ਆਖਿਰ ਦੇ ਵਿੱਚ ਆ ਕੇ ਪਰਨੀਤ ਕੌਰ ਬੀਜੇਪੀ ਵੱਲ ਪੂਰ ਗਏ ਨੇ। ਕੈਪਟਨ ਪਰਿਵਾਰ ਨੂੰ ਆਰਐਸਐਸ ਦਾ ਹਮਾਇਤੀ ਦੱਸਿਆ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ। ਖੈਰ, ਇਸ ਮਾਮਲੇ ਨੂੰ ਲੈ ਕੇ ਜੇ ਗੱਲ ਕਰੀਏ ਇਸ ਫੇਰ ਬਦਲ ਦੀ ਤਾਂ ਪਟਿਆਲੇ ਦੀ ਸੀਟ ਦੇ ਉੱਤੇ ਹੁਣ ਘਮਸਾਨ ਮੱਚ ਗਿਆ। ਪਰਨੀਤ ਕੌਰ ਭਾਜਪਾ ਦੇ ਵਿੱਚ ਜਾ ਚੁੱਕੇ ਨੇ ਔਰ ਪਟਿਆਲੇ ਦੀ ਸੀਟ ਕਾਂਗਰਸ ਦੇ ਵੱਲੋਂ ਸੱਖਣੀ ਹੋ ਗਈ ਹੈ। ਇਸ ਸੀਟ ਤੋਂ ਕਾਂਗਰਸ ਵੱਲੋਂ ਹੁਣ ਕਿਹੜਾ ਉਮੀਦਵਾਰ ਐਲਾਨਿਆ ਜਾਵੇਗਾ, ਇਸ ਬਾਰੇ ਚਰਚਾ ਚੱਲਦੀ ਪਈ। ਇੱਕ ਪਾਸੇ ਤਾਂ ਪਟਿਆਲਾ ਦੇ ਆਪਣੇ ਕਾਂਗਰਸ ਦੇ ਕੁਝ ਲੀਡਰ ਹੈਗੇ ਨੇ ਜਿਹੜੇ ਆਪਣੀ ਦਾਅਵੇਦਾਰੀ ਠੋਕ ਰਹੇ ਨੇ, ਪਰ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਦਾ ਨਾਮ ਪੁਰਜ਼ੋਰ ਸਾਹਮਣੇ ਆ ਰਿਹਾ ਸੀ। ਲਗਾਤਾਰ ਕਿਹਾ ਜਾ ਰਿਹਾ ਸੀ ਕਿ ਕਾਂਗਰਸ ਵੱਲੋਂ, ਹਾਈਕਮਾਨ ਦੇ ਵੱਲੋਂ ਕਰਮ ਭੂਮੀ ਛੱਡ ਕੇ ਜਨਮ ਭੂਮੀ ਤੋਂ ਨਵਜੋਤ ਸਿੱਧੂ ਨੂੰ ਉਤਾਰਿਆ ਜਾ ਸਕਦਾ, ਅੰਮ੍ਰਿਤਸਰ ਛੱਡ ਕੇ ਪਟਿਆਲੇ ਤੋਂ ਨਵਜੋਤ ਸਿੱਧੂ ਨੂੰ ਐਮਪੀ ਚੋਣਾਂ ਲਈ ਐਲਾਨਿਆ ਜਾ ਸਕਦਾ, ਜਿਸ ਤੋਂ ਅਜੇ ਤੱਕ ਤਾਂ ਨਵਜੋਤ ਸਿੰਘ ਸਿੱਧੂ ਨੇ ਇਤਰਾਜ਼ ਹੀ ਕੀਤਾ, ਇਨਕਾਰ ਹੀ ਕੀਤਾ, ਪਰ ਇਸ ਮਾਮਲੇ ਨੂੰ ਲੈ ਕੇ ਅਜੇ ਤੱਕ ਵੀ ਇਹ ਸਪਸ਼ਟ ਨਹੀਂ ਹੈ ਕਿ ਕਾਂਗਰਸ ਵੱਲੋਂ ਪਟਿਆਲਾ ਤੋਂ ਉਮੀਦਵਾਰ ਕੌਣ ਹੋ ਸਕਦਾ ਹੈ। ਜੇ ਪਰਨੀਤ ਕੌਰ ਜਾ ਚੁੱਕੇ ਨੇ ਤੇ ਪਟਿਆਲਾ ਤੋਂ ਕੋਈ ਸਟਰੋਂਗ ਉਮੀਦਵਾਰ, ਕੋਈ ਵੱਡਾ ਉਮੀਦਵਾਰ ਚਾਹੀਦਾ, ਕੋਈ ਵੱਡਾ ਚਿਹਰਾ ਚਾਹੀਦਾ ਆ ਜਿਹੜਾ ਕਾਂਗਰਸ ਪਾਰਟੀ ਦਾ ਉਹ ਰੁਤਬਾ ਪਟਿਆਲੇ ਦੇ ਵਿੱਚ ਉਸੇ ਤਰ੍ਹਾਂ ਬਰਕਰਾਰ ਰੱਖ ਸਕੇ। ਪਰ ਅਜੇ ਜਿੱਥੇ ਪਰਨੀਤ ਕੌਰ ਆਪਣੇ ਪਰਿਵਾਰ ਦੇ ਨਾਲ ਦੁਬਾਰਾ ਬੀਜੇਪੀ ਦੇ ਵਿੱਚ ਰਲ ਚੁੱਕੇ ਨੇ, ਉੱਥੇ ਹੁਣ ਪਰਨੀਤ ਕੌਰ ਨੂੰ ਬੀਜੇਪੀ ਦੇ ਵੱਲੋਂ ਐਲਾਨਿਆ ਜਾ ਸਕਦਾ ਬਤੌਰ ਉਮੀਦਵਾਰ, ਯਾਨੀ ਕਿ ਪਰਨੀਤ ਕੌਰ ਬੀਜੇਪੀ ਦੇ ਸੰਭਾਵੀ ਉਮੀਦਵਾਰ ਹੋ ਸਕਦੇ ਨੇ। ਖੈਰ, ਪਟਿਆਲੇ ਦੀ ਸੀਟ ਅਹਿਮ ਸੀਟ ਹੈ ਔਰ ਕਾਂਗਰਸ ਨੂੰ ਐਡਾ ਵੱਡਾ ਝਟਕਾ ਲੱਗਣ ਤੋਂ ਬਾਅਦ ਕੀ ਹਾਲਾਤ ਬਣਦੇ ਨੇ ਇਹ ਸਮਾਂ ਦੱਸੇਗਾ। ਫਿਲਹਾਲ ਦੂਜੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਉਮੀਦਵਾਰਾਂ ਦੀ ਸੂਚੀ ਜਾਰੀ ਕਰਨੀ ਰਹਿੰਦੀ ਹੈ ਔਰ ਪਟਿਆਲੇ ਦੀ ਸੀਟ ਤੋਂ ਬਾਕੀ ਪਾਰਟੀਆਂ ਕਿਹਨੂੰ ਉਮੀਦਵਾਰ ਐਲਾਨਦੀ ਹੈ ਇਹ ਵਿਚਾਰਨ ਦਾ ਵਿਸ਼ਾ ਹੈ। ਨਵਜੋਤ ਸਿੰਘ ਸਿੱਧੂ ਕੀ ਪਟਿਆਲਾ ਤੋਂ ਬਤੌਰ ਉਮੀਦਵਾਰ ਕਾਂਗਰਸ ਦੇ ਖੜੇ ਹੋਣਗੇ ਜਾਂ ਪਰਨੀਤ ਕੌਰ ਦੇ ਅਗੇਂਸਟ ਖੜੇ ਹੋਣਗੇ ਜਾਂ ਫਿਰ ਕਿਸੇ ਹੋਰ ਨੂੰ ਕਾਂਗਰਸ ਦੇ ਵੱਲੋਂ ਐਲਾਨਿਆ ਜਾਵੇਗਾ, ਇਹ ਸਮਾਂ ਦੱਸੇਗਾ। ਫਿਲਹਾਲ ਪ੍ਰਤਾਪ ਬਾਜਵਾ ਜ਼ਰੂਰ ਇਸ ਸਿਆਸੀ ਬਦਲਾਅ ਦੇ ਉੱਤੇ ਭਖਦੇ ਨਜ਼ਰ ਆ ਰਹੇ ਨੇ। ਪਰਨੀਤ ਕੌਰ ਦੇ ਵੱਲੋਂ ਭਾਜਪਾ ਜੁਆਇਨ ਕਰ ਲਈ ਗਈ ਹੈ, ਉਸ ਉੱਤੇ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਆਪਣੀ ਭੜਾਸ ਜ਼ਰੂਰ ਸੋਸ਼ਲ ਮੀਡੀਆ ਦੇ ਜ਼ਰੀਏ ਕੱਢੀ ਗਈ ਹੈ। ਆਖਰ ਕੀ ਕੁਝ ਬੋਲੇ ਨੇ, ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ। ਪ੍ਰਤਾਪ ਬਾਜਵਾ ਆਪਣੇ ਟਵੀਟ ਦੇ ਵਿੱਚ ਲਿਖਦੇ ਨੇ ਕਿ ਐਮਪੀ ਸਰਦਾਰਨੀ ਪਰਨੀਤ ਕੌਰ ਜੀ, ਇੱਕ ਮਹੀਨੇ ਦੀ ਤਨਖਾਹ ਛੱਡਣ ਨੂੰ ਵੀ ਤੁਸੀਂ ਤਿਆਰ ਨਹੀਂ ਸੀ, ਜਦੋਂ ਕਿ ਉਸ ਦੇ ਘਰ ਵਾਲੇ ਨੂੰ ਕਾਂਗਰਸ ਪਾਰਟੀ ਛੱਡੇ ਦੋ ਸਾਲ ਹੋ ਗਏ ਨੇ। ਪੰਜਾਬੀਓ, ਇਹਨਾਂ ਦੇ ਦੋ ਸਾਲ ਇਹ ਫੈਸਲਾ ਕਰਨ ਵਿੱਚ ਲੰਘ ਗਏ ਕਿ ਐਮਪੀ ਦੀ ਕੁਰਸੀ ਨਾਲ ਰਹੀਏ ਜਾਂ ਪਰਿਵਾਰ ਦੇ ਨਾਲ, ਜਿਸ ਨੂੰ ਪਾਰਟੀ ਨੇ ਚਾਰ ਵਾਰ ਐਮਪੀ ਬਣਨ ਦਾ ਮਾਣ ਬਖਸ਼ਿਆ ਹੋਵੇ ਅਤੇ ਉਸ ਦੇ ਪਤੀ ਨੂੰ ਪਾਰਟੀ ਦੇ ਦੋ ਵਾਰ ਮੁੱਖ ਮੰਤਰੀ, ਤਿੰਨ ਵਾਰ ਪੀਪੀਸੀਸੀ ਪ੍ਰਧਾਨ, ਚਾਰ ਵਾਰ ਵਿਧਾਇਕ ਅਤੇ ਦੋ ਵਾਰ ਐਮਪੀ ਬਣਾਇਆ ਹੋਵੇ ਅਤੇ ਪਾਰਟੀ ਦੀ ਨੁਮਾਇੰਦਗੀ ਕਰਨ ਦਾ ਮੌਕਾ ਦਿੱਤਾ ਹੋਵੇ, ਉਹ ਨਾ ਮਾਂ ਪਾਰਟੀ ਦੇ ਹੋਏ, ਨਾ ਹੀ ਪਟਿਆਲਾ ਅਤੇ ਨਾ ਹੀ ਪੰਜਾਬ ਦੇ ਲੋਕਾਂ ਦੇ ਹੋਏ। ਆਰਐਸਐਸ ਵਿਚਾਰਧਾਰਾ ਬੀਜੇਪੀ ਜਾਂ ਆਮ ਲੋਕਾਂ ਦੇ ਕਿੱਥੇ ਹੋ ਜਾਣਗੇ? ਉਹਨੇ ਸਾਫ਼ ਕਿਹਾ ਕਿ ਜਿਹੜੇ ਆਪਣੀ ਪਾਰਟੀ ਦੇ ਨਹੀਂ ਹੋ ਸਕੇ, ਜਿਹੜੇ ਆਪਣੀ ਮਾਂ ਪਾਰਟੀ ਦੇ ਨਹੀਂ ਹੋ ਸਕੇ, ਜਿਸ ਪਾਰਟੀ ਨੇ ਵੱਡੇ ਪੱਧਰ ਦੇ ਉੱਤੇ ਉਹਨਾਂ ਨੂੰ ਅਹੁਦੇ ਬਖਸ਼ੇ, ਉਹਨਾਂ ਦੇ ਪਰਿਵਾਰ ਨੂੰ ਅਹੁਦੇ ਬਖਸ਼ੇ। ਜੇ ਗੱਲ ਕਰੀਏ ਪਰਨੀਤ ਕੌਰ ਦੀ ਤਾਂ ਚਾਰ ਵਾਰ ਐਮਪੀ ਰਹਿ ਚੁੱਕੇ ਨੇ ਪਟਿਆਲੇ ਤੋਂ। ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਰਹਿ ਚੁੱਕੇ ਨੇ, ਐਮਪੀ ਦੋ ਵਾਰ ਰਹਿ ਚੁੱਕੇ ਨੇ, ਵਿਧਾਇਕ ਰਹਿ ਚੁੱਕੇ ਨੇ, ਪੀਪੀਸੀਸੀ ਪ੍ਰਧਾਨ ਤਿੰਨ ਵਾਰ ਰਹਿ ਚੁੱਕੇ ਨੇ। ਉਹਨਾਂ ਦੇ ਉੱਤੇ ਸਿੱਧੇ ਨਿਸ਼ਾਨੇ ਸਾਧੇ ਨੇ ਕਿ ਜਿਹੜੇ ਆਪਣੀ ਮਾਂ ਪਾਰਟੀ ਦੇ ਨਹੀਂ ਹੋ ਸਕੇ ਉਹ ਆਰਐਸਐਸ ਜਾਂ ਫਿਰ ਬੀਜੇਪੀ ਦੇ ਕਿਸ ਤਰ੍ਹਾਂ ਹੋ ਸਕਦੇ ਨੇ। ਖੈਰ, ਇਹਨਾਂ ਮਸਲਿਆਂ ਨੂੰ ਲੈ ਕੇ ਆਉਂਦੇ ਸਮੇਂ ਦੇ ਵਿੱਚ ਕੀ ਹੁੰਦਾ ਆ ਸਿਆਸੀ ਪੱਧਰ ਦੇ ਉੱਤੇ ਵੇਖਣਾ ਹੋਵੇਗਾ। ਫਿਲਹਾਲ ਪ੍ਰਤਾਪ ਬਾਜਵਾ ਨੇ ਜ਼ਰੂਰ ਆਪਣੀ ਭੜਾਸ ਜਿਹੜੀ ਹੈ ਉਹ ਕੱਢੀ ਹੈ।
Subscribe to One India channel and never miss an update.